ਗੁਰੂ ਸਮਰੱਥ ਹੈ। ਇਹ ਕਹਿ ਜਾਣਾ, ਇੱਕ ਪਾਸੇ ਕਹਿਣਾ ਲਾਲ ਚੰਦ ਨੂੰ ਕਿਹਾ ਜੇ ਤੂੰ ਬੰਦਾ ਲਾਇਆ, ਤੇ ਦੂਜੇ ਪਾਸੇ ਮੈਂ ਸੁਣਿਆ ਜੀ ਦਿੱਲੀੋਂ ਹੀ ਬੜੇ ਸਾਲ ਪਹਿਲਾਂ ਕਥਾਵਾਚੀ ਕਹਿ ਰਿਹਾ ਸੀ ਕਿ ਉਹਨੂੰ ਜੀ ਇਹ ਬਿਲਕੁਲ ਜੀ ਇਹ ਉਹ ਸਿਆਣਾ ਸੀ ਜੀ, ਪਹਿਲਾਂ ਵਿਦਵਾਨ ਸੀ। ਮੈਨੂੰ ਦੱਸੋ ਲਾਲ ਚੰਦ ਮੂਰਖ ਹੈ, ਆਪਣੀ ਬੇਇੱਜ਼ਤੀ ਕਰਾਏਗਾ? ਉਹਨੇ ਗੁਰੂ ਨੂੰ ਨੀਵਾਂ ਦਿਖਾਣਾ ਸੀ। ਨਹੀਂ ਪਿਆਰਿਓ, ਉਹ ਲੱਭ ਕੇ ਲਿਆਇਆ ਜਿਹੜਾ ਬਿਲਕੁਲ ਭੋਲਾ ਸੀ, ਗੁੰਗਾ ਸੀ, ਬੋਲਾ ਸੀ। ਮੇਰੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕੀਤੇ, ਮਹਾਰਾਜ ਨੇ ਸਿਰ ਤੇ ਛੜੀ ਰੱਖ ਕੇ ਕਿਹਾ ਚੱਲ। ਫਿਰ ਗੁਰੂ ਦੀ ਕਰਾਮਾਤ ਵਾਪਰੀ, ਪਿੰਗਲ ਪਰਬਤ ਪਾਰ ਪਰੇ, ਖਲ ਚਤੁਰਭ ਕੀਤਾ, ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਾਰਾਜ ਕਹਿੰਦੇ ਆ ਜਲ ਤੇ ਥਲ ਕਰ, ਥਲ ਤੇ ਕੂਵਾਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜ੍ਹੈ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ ਅੱਗੇ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਦਾਰੇ। ਇਹ ਗੁਰੂ ਹਰਕ੍ਰਿਸ਼ਨ ਸਾਹਿਬ।